ਅੱਜ ਵਿੱਚ ਸੰਗਤ ਹਰਿ ਪ੍ਰਭ ਵਸੈ ਜੀਉ, ਸਤ ਸੰਗਤ ਆਈ। ਇਸ ਸੰਗਤ ਜਿੰਨੀ ਜ਼ਿਆਦਾ ਆ ਰਹੀ ਏ, ਸਾਡਾ ਕੋਈ ਉਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ। ਮੇਰੇ ਦਾਦਾ ਜੀ ਦੇ ਕਜ਼ਨ ਬ੍ਰਦਰ ਨੇ, ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਮਹੰਤਾਂ ਤੋਂ ਆਜ਼ਾਦ ਕਰਾਇਆ, ਉੱਥੇ ਬਾਪੂ ਤੇਜਾ ਸਿੰਘ ਚੂੜਕਾਣਾ ਜੀ ਆਪ ਸ਼ਾਮਲ। ਬਾਪੂ ਜੀ ਨੇ ਅੰਤਲੇ ਸਮੇਂ ਕਿਹਾ ਸੀ, "ਪੁੱਤਰ, ਘਰ ਦੀ ਮੁੱਠ ਮੀਟ ਕੇ ਰੱਖੀਂ।" ਹੁਣ ਜਦੋਂ ਪਿਤਾ ਜੀ ਦੀ ਸੇਵਾ ਕਰ ਰਹੇ ਸਨ ਤੇ ਮੈਨੂੰ ਕਹਿੰਦੇ ਨੇ, ਹੁਣ ਮੇਰੇ ਨਾ ਸਰੀਰ ਜਿਹੜਾ ਇਸ ਤਰ੍ਹਾਂ ਨਿਕਲ ਆਇਆ ਜਿਵੇਂ ਬਾਪੂ ਜੀ ਦਾ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ, ਕੋਈ ਬਟਨੀ ਲਈ, ਸਾਨੂੰ ਸਤਿਗੁਰਾਂ ਨੇ ਇਹ 4 ਮਹੀਨੇ ਸੇਵਾ ਕਰਨ ਦਾ ਮੌਕਾ ਦਿੱਤਾ ਪਿਤਾ ਜੀ ਦਾ। ਨਹੀਂ ਜੀ, ਜਦੋਂ ਬਜ਼ੁਰਗ ਘਰ ਸਾਂਭਣ ਵਾਲੇ ਹੋਣ ਨਾ ਜੀ, ਉਦੋਂ ਵਾਹਿਗੁਰੂ ਮਿਹਰ ਕਰੇ ਤੇ ਘਰ ਜੁੜੇ ਰਹਿੰਦੇ ਨੇ। ਅਸੀਂ ਆਪਣਾ ਪਿੰਡ ਨਹੀਂ ਛੱਡਿਆ। ਅਸੀਂ ਜ਼ਮੀਨ ਸਾਡੀ ਉੱਥੇ ਹੀ ਹੈ, ਸਾਲ ਬਾਅਦ ਜਾਂਦੇ ਹਾਂ ਪਿੰਡ ਜਾ ਕੇ। ਮੈਂ ਕਦੀ ਕਥਾਵਾਚਕ ਬਣ ਕੇ ਨਹੀਂ ਜਾਂਦਾ, ਮੈਂ ਪਿੰਡ 'ਚ ਉਸ ਤਰ੍ਹਾਂ ਹੀ ਬਹਿਣਾ ਜਿਵੇਂ ਬਚਪਨ ਬਤੀਤ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਪ੍ਰਸਿੱਧ ਕਥਾਵਾਚਕ ਗਿਆਨੀ ਪਿੰਦਰਪਾਲ ਜੀ ਦੇ ਪਿਤਾ ਸਰਦਾਰ ਹਰਦਿਆਲ ਸਿੰਘ ਜੀ ਦੀ ਜਿੱਥੇ ਸਦੀਵੀ ਵਿਛੋੜਾ ਦੇ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਏ, ਅੱਜ ਅੰਤਿਮ ਅਰਦਾਸ ਦੇ ਭੋਗ ਦੀ ਅਰਦਾਸ ਹੋਈ, ਪੰਥਕ ਸ਼ਖਸੀਅਤਾਂ ਪਹੁੰਚੀਆਂ, ਦਸਤਾਰਬੰਦੀ ਕੀਤੀ ਗਈ ਔਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਸਾਰੇ ਹੀ ਜੋ ਕਿ ਦੁੱਖ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ, ਤਾਂ ਹੁਣ ਪ੍ਰਸ਼ਾਦਾ ਪਾਣੀ ਛਕਦਿਆਂ ਹੋਇਆਂ ਵਾਪਸੀ ਜਿਹੜੀ ਉਹ ਕੀਤੀ ਜਾ ਰਹੀ ਹੈ। ਇੱਥੋਂ ਦੇ ਜਿੰਨੇ ਵੀ ਕੌਮ ਦੇ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਨੇ ਗਿਆਨੀ ਪਿੰਦਰਪਾਲ ਜੀ ਦੇ ਨਾਲ ਨਾਲ ਉਹਨਾਂ ਦੇ ਪਿਤਾ ਦੇ ਵੀ ਉਹ ਬੋਲ ਵੀ ਯਾਦ ਕੀਤੇ, ਜਦੋਂ ਉਹਨਾਂ ਨੇ ਜਿਹੜੀ ਫੇਸਬੁੱਕ ਤੇ ਆਪਣੇ ਪੋਸਟ ਪਾ ਕੇ ਗਿਆਨੀ ਪਿੰਦਰਪਾਲ ਜੀ ਨੇ ਕਿਹਾ ਕਿ ਕਿਸ ਤਰ੍ਹਾਂ ਮੇਰੇ ਪਿਤਾ ਜੀ ਸਾਡੇ ਸਾਰੇ ਹੀ ਪਰਿਵਾਰ ਨੂੰ ਜੋੜਨ ਦੇ ਲਈ ਕਹਿ ਕੇ ਗਏ ਸੀ ਤੇ ਉਹਨਾਂ ਦੀ ਉਹ ਕਿਹੋ ਜਿਹੀ ਸ਼ਖਸੀਅਤ ਸੀ, ਕਿਵੇਂ ਉਹ ਆਪਣੇ ਪੁੱਤਰ ਨੂੰ, ਗਿਆਨੀ ਪਿੰਦਰਪਾਲ ਜੀ ਨੂੰ, ਕਹਿ ਸਕਦੇ ਚੰਗੀ ਸੇਧ ਦੇ ਕੇ ਅੱਜ ਕੌਮ ਦੇ ਪ੍ਰਸਿੱਧ ਕਥਾਵਾਚਕ ਬਣਾਇਆ। ਇਹ ਵੀ ਇੱਕ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ ਗੁਰੂ ਮਰਿਆਦਾ ਅਨੁਸਾਰ ਘਰ ਸਹਿਜ ਪਾਠ ਦਾ ਭੋਗ ਤੇ ਨਿਰੰਤਰ 6 ਦਿਨ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਅੱਜ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸਤ ਸੰਗਤ ਆਈ। ਇਸ ਸੰਗਤ ਜਿੰਨੀ ਜ਼ਿਆਦਾ ਆ ਰਹੀ ਏ, ਸਾਡਾ ਕੋਈ ਇਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ, ਇਹ ਸਿਰਫ ਸ਼ਬਦ ਦਾ ਰਿਸ਼ਤਾ ਹੈ। ਇਹ ਸਤਿਗੁਰੂ ਕੀ ਸੰਗਤ ਹੈ ਤੇ ਜਿੰਨੇ ਕਦਮ ਸੰਗਤ ਚੱਲ ਕੇ ਆਈ ਏ, ਮੈਂ ਪਰਿਵਾਰ ਸਮੇਤ, ਅਸੀਂ ਸਾਰਾ ਪਰਿਵਾਰ ਸਾਡਾ, ਚਾਚੇ, ਤਾਏ ਸਾਰੇ, ਅਸੀਂ ਇੱਕ ਇੱਕ ਕਦਮ ਨੂੰ ਨਮਸਕਾਰ ਕਰਨੇ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ, ਸਾਨੂੰ ਭਾਣਾ ਮੰਨਣ ਦੀ ਦਾਤ ਬਖਸ਼ੇ ਜੀ। ਆਪ ਦੇ ਰਾਹੀਂ ਜਿਤਨੇ ਸੱਜਣ ਇੱਥੇ ਆਏ, ਰਾਜਨੀਤਿਕ, ਧਾਰਮਿਕ, ਸੰਪਰਦਾਵਾਂ, ਸੰਸਥਾਵਾਂ, ਜੇ ਕਿਸੇ ਦਾ ਕੋਈ ਨਾਮ ਨਾ ਲਿਆ ਗਿਆ ਹੋਵੇ, ਪਲੀਜ਼ ਸਾਨੂੰ ਬਖਸ਼ ਦਿਆ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ ਜੀ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗੀ। ਤੁਸੀਂ ਅੱਜ ਹੀ ਪੋਸਟ ਪਾਈ ਹੈ ਇੰਸਟਾ ਤੇ ਕਿ ਤੁਹਾਡੇ ਜਦੋਂ ਪਿਤਾ ਜੀ ਦਾ, ਕਹਿ ਸਕਦੇ ਹਾਂ, ਅੰਤਿਮ ਸਵਾਸ ਨਿਕਲਣੇ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਦਾਦਾ ਜੀ ਨੇ, ਤੁਹਾਡੇ ਦਾਦਾ ਜੀ ਨੇ ਇੱਕ ਗੱਲ ਕਹੀ ਸੀ ਕਿ ਸਾਰੇ ਭਰਾਵਾਂ ਨੂੰ ਜੋੜ ਕੇ ਰੱਖਣਾ, ਪਰਿਵਾਰ ਨੂੰ ਜੋੜ ਕੇ ਰੱਖਣਾ। ਤਾਂ ਕਿਵੇਂ ਦੀ ਸ਼ਖਸੀਅਤ ਸੀ, ਕਿੰਨਾ ਕੁ ਵਧੀਆ ਯੋਗਦਾਨ ਉਹਨਾਂ
ਪਹਿਲਾਂ ਮੈਂ ਤੁਹਾਨੂੰ ਆਪਣੇ ਪਰਿਵਾਰ ਦੀ ਕਦੀ ਮੈਂ ਦੱਸੀ, ਸਾਡੀ ਬੈਕਗ੍ਰਾਉਂਡ ਇਹ ਵੇ।
ਜੀ।
ਸਾਡਾ ਪਿੰਡ ਚੂਹੜਕਾਣਾ, ਜ਼ਿਲ੍ਹਾ ਸ਼ੇਖੂਪੁਰਾ ਸੀ।
ਜੀ।
ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ।
ਜੀ।
ਸਾਡੇ ਜਿਹੜੇ ਪੜਦਾਦਾ ਜੀ ਸਨ, ਉਹ ਚਾਰ ਭਰਾ ਸਨ।
ਜੀ।
ਤਾਰਾ ਸਿੰਘ, ਪ੍ਰਤਾਪ ਸਿੰਘ, ਗੁਲਾਬ ਸਿੰਘ, ਇੱਕ ਸਾਧੂ ਹੋ ਗਿਆ ਸੀ।
ਜੀ।
ਜਿਹੜੇ ਸਰਦਾਰ ਪ੍ਰਤਾਪ ਸਿੰਘ ਨੇ, ਉਹਨਾਂ ਦੇ ਬੇਟਾ ਸਨ ਸਰਦਾਰ ਤੇਜਾ ਸਿੰਘ ਚੂਹੜਕਾਣਾ। ਤੇਜਾ ਸਿੰਘ ਚੂਹੜਕਾਣਾ ਉਹ ਸ਼ਖਸੀਅਤ ਸਿੱਖ ਕੌਮ ਚ ਹੋਈ ਹੈ। ਮੇਰੇ ਦਾਦਾ ਜੀ ਦੇ ਕਜ਼ਨ ਬ੍ਰਦਰ ਨੇ, ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਮਹੰਤਾਂ ਤੋਂ ਆਜ਼ਾਦ ਕਰਾਇਆ, ਉੱਥੇ ਬਾਪੂ ਤੇਜਾ ਸਿੰਘ ਚੂਹੜਕਾਣਾ ਜੀ ਆਪ ਸ਼ਾਮਲ ਹੋਏ। ਅਕਾਲ ਤਖਤ ਸਾਹਿਬ ਤੋਂ ਜਦੋਂ ਪੁਜਾਰੀ ਛੱਡ ਕੇ ਗਏ, ਸਰਦਾਰ ਤੇਜਾ ਸਿੰਘ ਭੁੱਚਰ ਨੂੰ ਜਥੇਦਾਰ ਬਣਾਇਆ, ਉਦੋਂ ਸਾਡੇ ਬਾਪੂ ਜੀ ਸਰਦਾਰ ਤੇਜਾ ਸਿੰਘ ਚੂਹੜਕਾਣਾ ਉਹ 'ਚ ਸ਼ਾਮਲ ਸਨ।
ਜੀ।
ਤੀਜੀ ਗੱਲ, ਸ਼ਾਇਦ ਆਪ ਨੂੰ ਹਿਸਟਰੀ ਪਤਾ ਹੋਵੇ, ਰਕਾਬਗੰਜ ਸਾਹਿਬ ਗੁਰਦੁਆਰੇ ਦੀ ਕੰਧ ਦੀ ਇੱਕ ਮੁਸ਼ਕਲ ਸੀ। ਉਸ ਕੰਧ ਦੇ ਵਿੱਚ ਗੋਰਾ ਸਰਕਾਰ ਬਣਾਉਣੀ ਚਾਹੁੰਦੀ ਸੀ। ਸਾਡੇ ਬਾਪੂ ਜੀ ਉੱਥੇ ਗਏ, ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਭੁਗਤੀ ਇੱਕ ਸਾਲ।
ਕੰਧ ਢਾਹ ਦਿੱਤੀ ਗਈ ਸੀ।
ਹਾਂ, ਉੱਥੇ ਬਾਪੂ ਜੀ ਗਏ ਸਨ। ਉਸ ਤੋਂ ਬਾਅਦ ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਨੂੰ ਹੋਈ। ਇੱਕ ਸਾਲ ਉਹ ਨਨਕਾਣਾ ਸਾਹਿਬ ਦੇ ਮੁੱਖ ਸੇਵਾਦਾਰ ਰਹੇ। ਸਾਡੇ ਪਰਿਵਾਰ ਦਾ ਪਿਛੋਕੜ ਇਹ ਵੇ, ਨਨਕਾਣਾ ਸਾਹਿਬ ਦਾ ਜਦੋਂ ਸਾਕਾ ਹੋ ਗਿਆ, ਕਰਤਾਰ ਸਿੰਘ ਜੀ ਝੱਬਰ ਸਰਕਾਰ ਤੋਂ ਚਾਬੀਆਂ ਲੈਣ ਗਏ ਜਦੋਂ, ਉਦੋਂ ਬਾਪੂ ਜੀ ਸਾਡੇ ਵਿੱਚ ਸ਼ਾਮਲ ਸਨ। ਹਾਂਜੀ, ਦੂਸਰੀ ਗੱਲ, ਅਸੀਂ ਮੇਰੇ ਜੋ ਅੱਜ ਤੁਸੀਂ ਕਹਿ ਰਹੇ ਹੋ, ਮੇਰੇ ਦਾਦਾ ਜੀ, ਉਹਨਾਂ ਨੇ ਅੰਤਲੇ ਸਮੇਂ, ਮੇਰੇ ਪਿਤਾ ਜੀ ਨੇ ਦਾਦਾ ਜੀ ਦੀ ਸੇਵਾ ਕੀਤੀ, ਚਾਚਿਆਂ ਸਾਡਿਆਂ ਨੇ, ਸਾਰਿਆਂ ਨੇ। ਅਸੀਂ ਪਿਤਾ ਜੀ ਨੂੰ ਪੁੱਛਿਆ ਤੇ ਮੈਨੂੰ ਉਹਨਾਂ ਗੱਲ ਕਹੀ ਵੀ ਬਾਪੂ ਜੀ ਨੇ ਅੰਤਲੇ ਸਮੇਂ ਕਿਹਾ ਸੀ, "ਪੁੱਤਰ, ਘਰ ਦੀ ਮੁੱਠ ਮੀਟ ਕੇ ਰੱਖੀਂ।" ਹੁਣ ਜਦੋਂ ਪਿਤਾ ਜੀ ਦੀ ਸੇਵਾ ਕਰ ਰਹੇ ਸਾਂ ਤੇ ਮੈਨੂੰ ਕਹਿੰਦੇ ਨੇ, ਹੁਣ ਮੇਰੇ ਨਾ ਸਰੀਰ ਜਿਹੜਾ ਇਸ ਤਰ੍ਹਾਂ ਨਿਕਲ ਆਇਆ ਜਿਵੇਂ ਬਾਪੂ ਜੀ ਦਾ।
ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਵੱਟ ਨਹੀਂ ਲਈ। ਸਾਨੂੰ ਸਤਿਗੁਰਾਂ ਨੇ ਇਹ 4 ਮਹੀਨੇ ਸੇਵਾ ਕਰਨ ਦਾ ਮੌਕਾ ਦਿੱਤਾ ਪਿਤਾ ਜੀ ਦਾ। ਦੂਜੀ ਗੱਲ, ਉਹ ਕਹਿੰਦੇ ਸਨ, ਮੌਤ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ। ਬਸ ਆਪ ਸੰਗਤ ਦਾ ਬਹੁਤ ਧੰਨਵਾਦ। ਤੇ ਮੈਂ ਸਭ ਨੂੰ ਤੁਹਾਡੇ ਥਰੂ ਕਹਾਂਗਾ, ਉਹ ਭਾਈ ਸੱਜਣੋ ਮਨੁੱਖੋ, ਜਿਹਦੇ ਮਾਂ ਬਾਪ ਘਰ ਬੈਠੇ ਨੇ ਨਾ, ਉਹਨਾਂ ਦੇ ਚਰਨਾਂ ਕੋਲ ਬੈਠਿਆ ਕਰੋ, ਉਹਨਾਂ ਦੀ ਅਸੀਸ ਨੇ ਤੁਹਾਨੂੰ ਬਹੁਤ ਕੁਝ ਦੇਣਾ।
ਬਾਪੂ ਸਰ ਹਰਦਿਆਲ ਸਿੰਘ ਜੀ ਤੋਂ ਪ੍ਰੇਰਨਾ ਵੀ ਮਿਲਦੀ ਆ ਵੀ ਪਰਿਵਾਰ ਨੂੰ ਕਿਵੇਂ ਜੋੜ ਕੇ ਰੱਖਣਾ। ਅੱਜ ਤਾਂ ਛੋਟੇ ਜਿਹੇ ਕਲੇਸ਼ਾਂ ਪਿੱਛੇ ਰਿਸ਼ਤੇ ਟੁੱਟ ਜਾਂਦੇ ਨੇ।
ਨਹੀਂ ਜੀ, ਜਦੋਂ ਬਜ਼ੁਰਗ ਘਰ ਸਾਂਭਣ ਵਾਲੇ ਹੋਣ ਨਾ ਜੀ, ਉਦੋਂ ਵਾਹਿਗੁਰੂ ਮਿਹਰ ਕਰੇ ਤੇ ਘਰ ਜੁੜੇ ਰਹਿੰਦੇ ਨੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਤੁਸੀਂ ਮੀਡੀਆ ਵਾਲੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਦੋਂ ਦੀ ਕਵਰਿੰਗ ਕਰ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਵੀ ਜ਼ਰੂਰ ਜਾਣਨਾ ਚਾਹੁੰਦੇ ਹਾਂ, ਪਿੰਡ ਚੂੜਕਾਨਾ ਤੋਂ ਬਾਅਦ ਵਿੱਚ ਹਰਿਆਣੇ ਦੇ ਵਿੱਚ ਵਸੇ ਠਰਵਾ ਪਿੰਡ ਦੇ ਵਿੱਚ ਤੁਹਾਡੇ ਦਾਦਾ ਜੀ, ਤੁਹਾਡੇ ਪਿਤਾ ਜੀ ਨੇ, ਦਾਦਾ ਜੀ ਨੇ ਜੀਵਨ ਬਿਤਾਇਆ ਤੇ ਅੱਜ ਹਰਿਆਣਾ ਅੱਧਾ ਤੁਹਾਡੇ ਨਾਲ ਇੱਥੇ ਆ ਕੇ ਸ਼ਾਮਿਲ ਹੋਇਆ ਅੰਤਿਮ ਅਰਦਾਸ ਦੇ ਵਿੱਚ।
ਅਸੀਂ ਵੇਖੋ, ਭਾਵੇਂ ਸਾਡੇ ਬੱਚੇ ਅਸੀਂ ਸਾਰੇ ਬਾਹਰ ਵੀ ਚਲੇ ਗਏ, ਅਸੀਂ ਆਪਣਾ ਪਿੰਡ ਨਹੀਂ ਛੱਡਿਆ। ਅਸੀਂ ਜ਼ਮੀਨ ਸਾਡੀ ਉੱਥੇ ਹੀ ਹੈ, ਸਾਲ ਬਾਅਦ ਜਾਂਦੇ ਆ। ਪਿੰਡ ਜਾ ਕੇ ਮੈਂ ਕਦੀ ਕਥਾਵਾਚਕ ਬਣ ਕੇ ਨਹੀਂ ਜਾਂਦਾ। ਮੈਂ ਪਿੰਡ 'ਚ ਉਸ ਤਰ੍ਹਾਂ ਹੀ ਬਹਿਣਾ ਜਿਵੇਂ ਬਚਪਨ ਬਤੀਤ ਹੋਇਆ ਜੀ। ਚਲੋ ਚੰਗਾ ਜੀ, ਵਾਹਿਗੁਰੂ।
ਸੋ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਜਦੋਂ ਸੰਨ 47 ਦਾ ਉਜਾੜਾ ਹੁੰਦਾ ਆ ਤਾਂ ਹਰਿਆਣੇ ਦੇ ਵਿੱਚ ਜਾ ਕੇ ਕਰਨਾਲ ਦੇ ਪਿੰਡ ਠਰਵਾ ਦੇ ਵਿੱਚ ਵਸਦੇ ਨੇ ਗਿਆਨੀ ਪਿੰਦਰਪਾਲ ਜੀ ਦਾ ਪੂਰਾ ਪਰਿਵਾਰ। ਉੱਥੋਂ ਹੀ ਪਿਤਾ ਜੀ ਖੇਤੀ ਕਰਦੇ ਰਹੇ, ਕਿਰਤ ਕਰਦੇ ਰਹੇ। ਅੱਜ ਵੀ ਉਹ ਕਹਿੰਦੇ ਨੇ ਕਿ ਸਾਡੀ ਜ਼ਮੀਨ ਜਿਹੜੀ ਉੱਥੇ ਹੀ ਹੈਗੀ ਆ। ਮੈਂ ਇੱਕ ਕਥਾਵਾਚਕ ਦੇ ਤੌਰ ਤੇ ਨਹੀਂ, ਇੱਕ ਕਿਰਤੀ ਸਿੰਘ ਦੇ ਤੌਰ ਤੇ ਆਪਣੇ ਪਿੰਡ ਵਿੱਚ ਜਾ ਕੇ ਗੇੜਾ ਮਾਰਦਾ ਆ। ਸੋ ਇਹ ਕਿਵੇਂ ਦੀ, ਕਹਿੰਦੇ ਨੇ ਕਿ ਜਦੋਂ ਕਿਸੇ ਇਨਸਾਨ ਦਾ ਕਿਰਦਾਰ ਤੇ ਸੰਸਕਾਰ ਦੇਖਣੇ ਹੋਣ ਤਾਂ ਉਹਨਾਂ ਦੇ ਪੁੱਤਰ 'ਚ ਦੇਖ ਸਕਦੇ ਹਾਂ ਕਿ ਪਿਤਾ ਨੇ ਕਿਵੇਂ ਉਹਨਾਂ ਦੀ ਪਰਵਰਿਸ਼ ਕੀਤੀ ਹੋਏਗੀ। ਤਾਂ ਅੱਜ ਕਹਿ ਸਕਦੇ ਪੰਥ ਦੇ ਪ੍ਰਸਿੱਧ ਨੇ ਕਥਾਵਾਚਕ ਗਿਆਨੀ ਪਿੰਦਰਪਾਲ ਜੀ ਤੇ ਕੌਮ ਦੀ ਮਹਾਨ ਸ਼ਖਸੀਅਤ ਨੇ, ਅੱਜ ਉਹਨਾਂ ਦੇ ਅੰਦਰੋਂ ਉਹ ਜਿਹੜੇ ਝਲਕ ਵੀ ਰਹੇ ਨੇ। ਸੋ ਇੱਥੇ ਸੰਗਤ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਨੀ ਪਿੰਦਰਪਾਲ ਜੀ ਦੀ ਪਿਤਾ ਸਰਦਾਰ ਹਰਦਿਆਲ ਸਿੰਘ ਜੀ ਦੀ ਭੋਗ ਤੇ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ ਗਿਆਨੀ ਪਿੰਦਰਪਾਲ ਜੀ ਕੌਮ ਦੇ ਮਹਾਨ ਪ੍ਰਸਿੱਧ ਕਥਾਵਾਚਕ ਤੇ ਉਹਨਾਂ ਦੇ ਪਿਤਾ ਜੀ ਦਾ ਵੀ ਕਿਵੇਂ ਦਾ ਕਹਿ ਸਕਦੇ ਕਿਰਦਾਰ ਰਿਹਾ ਹੋਏਗਾ ਉਹਨਾਂ ਨੂੰ ਇੰਨੇ ਵੱਡੇ ਮੁਕਾਮ ਤੇ ਪਹੁੰਚਾਉਣ ਦੇ ਲਈ?
ਇੱਕ ਪਿਤਾ ਦਾ ਆਪਣੇ ਬੱਚੇ ਵਾਸਤੇ ਬਹੁਤ ਵੱਡਾ ਰੋਲ ਹੁੰਦਾ ਜੀ। ਤੇ ਇੱਕ ਆਪਣੇ ਪਿੰਦਰਪਾਲ ਗਿਆਨੀ ਪੰਥਕ ਵਾਚਕ ਆਪਣੇ ਪੰਥਕ ਨੂੰ ਬਹੁਤ ਵਧੀਆ ਮਹਾਨ ਉਪਦੇਸ਼ ਦੇ ਰਹੇ ਆ। ਜੋ ਇੱਕ ਪਿਤਾ ਜੀ ਚਲੇ ਜਾਣਾ ਸੰਸਾਰ ਤੋਂ, ਉਹ ਉਸ ਬੱਚੇ ਨੂੰ ਪਤਾ ਤੇ ਉਸ ਬੱਚੇ ਤੇ ਕੀ ਬੀਤਦੀ ਹੈ ਉਸ ਨੂੰ ਭਾਣੇ ਦਾ ਪਤਾ। ਜੋ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦਾ ਉਸ ਪਿਤਾ ਨੂੰ ਪਤਾ, ਤੇ ਜੋ ਪੰਥਕ ਦੇ ਕਥਾਵਾਚਕ ਪਿੰਦਰਪਾਲ ਸਿੰਘ ਜੀ ਆ, ਇਹ ਬਹੁਤ ਵਧੀਆ।
ਉਹਨਾਂ ਦਾ ਆਪਣਾ ਜੀਵਨ ਵੀ ਕਿੰਨਾ ਉੱਚਾ ਰਿਹਾ ਹੋਵੇਗਾ।
ਬਹੁਤ ਹੀ ਵਧੀਆ ਤੇ ਸੂਝਵਾਨ ਤੇ ਬਹੁਤ ਹੀ ਵਿਚਾਰ ਭਰੇ ਪਿਤਾ ਜੀ ਸਨ ਤੇ ਬਹੁਤ ਹੀ ਵਧੀਆ ਨੇਕ ਇਨਸਾਨ ਸਨ, ਜੋ ਆਪਣੇ ਬੱਚਿਆਂ ਨੂੰ ਇਸ ਉੱਚੇ ਵਿਦਿਆ ਦਾਨ ਤੇ ਸ਼ਖਸੀਅਤ ਤੇ ਲੈ ਕੇ ਗਏ ਜੀ।
ਬਿਲਕੁਲ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਜੁੜੇ ਰਹੋ ਇੱਕ ਓੰਕਾਰ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ